ਹਾਂਜੀ, ਜੇ ਤੁਹਾਡੇ ਕੋਲ ਵੀ Fiktionsbescheinigung ਹੈ, ਤੁਸੀਂ ਇੰਡੀਆ ਜਾ ਸਕਦੇ ਹੋ ਤੇ ਉੱਥੋਂ ਵਾਪਸ ਆ ਸਕਦੇ ਹੋ। ਜੇ ਨਹੀਂ ਆ ਸਕਦੇ, ਇਹ ਉਹਦੇ ਵਾਸਤੇ ਇਨਫੋਰਮੇਸ਼ਨ ਹੈ ਜਿਹਦੇ ਕੋਲ Fiktionsbescheinigung ਹੈਗੀ ਹੈ। ਹੁਣ ਇਹ ਤੁਹਾਡੇ ਨਾਲ ਦੇ ਮੁੰਡੇ ਨਾਲ ਇਹ ਹੋਏਗਾ, Fiktionsbescheinigung ਤੇ ਮੁੰਡਾ ਇੰਡੀਆ ਚੱਲ ਗਿਆ, ਪਰ ਉਹਨੂੰ ਅੱਜ ਦੀ ਫਲਾਈਟ ਹੀ, ਅੱਜ ਉਹਨੂੰ ਨਹੀਂ ਚੜ੍ਹਨ ਦਿੱਤਾ ਗਿਆ। ਦੁਪਹਿਰ ਦੀ ਫਲਾਈਟ ਸੀ ਉਹਦੀ 2 ਵਜੇ ਦੀ, ਉਹਨੂੰ ਦਿੱਲੀ ਤੋਂ ਨਹੀਂ ਚੜ੍ਹਨ ਦਿੱਤਾ ਗਿਆ। ਜਿਨ੍ਹਾਂ ਨੇ ਪੇਪਰ ਜਮ੍ਹਾਂ ਕਰਾਏ ਨੇ ਫਰੈਂਕਫਰਟ ਦੇ ਵਿੱਚ, ਬਰਲਿਨ ਦੇ ਵਿੱਚ, ਤੁਹਾਨੂੰ ਨੋਰਮਲ ਜਿਹੀ ਗੱਲ ਹੈ, Fiktionsbescheinigung ਦੇ ਦਿੰਦੇ ਨੇ। ਉਹ ਸਾਨੂੰ ਕਹਿੰਦੇ ਸਾਡੇ ਕੋਲ ਕੰਮ ਬਹੁਤ ਜ਼ਿਆਦਾ। ਥੱਲੇ ਤੁਸੀਂ ਦੇਖ ਸਕਦੇ ਹੋ ਕਿਹੜੇ Fiktionsbescheinigung ਤੇ ਆ ਸਕਦੇ ਨੇ ਤੇ ਕਿਹੜੇ ਨਹੀਂ ਆ ਸਕਦੇ, ਠੀਕ ਹੈ ਜੀ। ਜੇ ਤੇ Fiktionsbescheinigung ਤੁਹਾਨੂੰ ਧਾਰਾ 81 Absatz 4 ਦੇ ਅਕੋਰਡਿੰਗ ਮਿਲੀ ਹੈਗੀ ਹੈ, ਤੁਸੀਂ ਲੀਗਲ ਜਾ ਵੀ ਸਕਦੇ ਹੋ ਤੇ ਲੀਗਲ ਆ ਵੀ ਸਕਦੇ ਹੋ ਇੰਡੀਆ ਆਪਣੀ ਕੰਟਰੀ ਦੇ ਵਿੱਚ, ਪਰ ਉਹ gültig ਹੋਣੀ ਚਾਹੀਦੀ, ਠੀਕ ਹੈ, ਵੈਲਿਡ ਹੋਣੀ ਚਾਹੀਦੀ। ਪਰ ਜੇ ਤੁਹਾਨੂੰ ਰੱਬ ਨਾ ਕਰੇ ਧਾਰਾ 81 Absatz 3 ਦੇ ਅਕੋਰਡਿੰਗ ਮਿਲੀ ਹੈ, ਫਿਰ ਤੁਸੀਂ ਲੀਗਲੀ ਤੌਰ ਤੇ ਤੁਸੀਂ ਕੰਟਰੀ ਆਊਟ ਕਰ ਸਕਦੇ ਹੋ, ਪਰ ਆ ਨਹੀਂ ਸਕਦੇ ਫਿਰ, ਠੀਕ ਹੈ ਜੀ। ਭਾਵੇਂ ਉਹ ਵੈਲਿਡ ਹੋਏ ਭਾਵੇਂ ਨਾ ਹੋਏ, ਪਰ ਤੁਸੀਂ ਕੰਟਰੀ ਆਊਟ ਕਰਕੇ ਫਿਰ ਕੰਟਰੀ ਇਨ ਨਹੀਂ ਕਰ ਸਕਦੇ। ਆਪਣਾ ਧਿਆਨ ਜ਼ਰੂਰ ਰੱਖੋ। Fiktionsbescheinigung ਤੇ ਪੂਰੀ ਵੀਡੀਓ ਜਲਦੀ ਆ ਰਹੀ ਹੈ ਮੇਰੇ YouTube channel ਤੇ, MovetoGermany channel ਨੂੰ ਫੋਲੋ ਕਰ ਲਓ। ਸਾਰਿਆਂ ਵਾਸਤੇ ਜਿਨ੍ਹਾਂ ਨੇ ਪੇਪਰ ਰੀਨਿਊ ਕਰਵਾਉਣੇ ਹੈਗੇ ਨੇ, ਉਹਨਾਂ ਵਾਸਤੇ ਬਹੁਤ ਜ਼ਰੂਰੀ ਇਨਫੋਰਮੇਸ਼ਨ ਹੈ। ਫੋਲੋ ਜ਼ਰੂਰ ਕਰਿਓ, ਵੀਡੀਓ ਨੂੰ ਦੇਖਣਾ ਨਾ ਭੁੱਲਿਓ, ਫੇਰ ਨਾ ਕਿਹੋ ਗਲਤੀ ਹੋ ਗਈ। ਮਿਲਦੇ ਤੁਹਾਨੂੰ YouTube channel ਦੇ ਉੱਤੇ।